ਇਹ ਜਿਹੜੀ ਘਟਨਾ ਹੈਗੀ, ਇਹ ਗਾਂਧੀ ਨਗਰ ਆਦਮਪੁਰ ਦੀ ਹੈਗੀ ਹੈ। ਇਹਦੇ ਵਿੱਚ ਤਿੰਨ ਅਣ- ਅਣਪਛਾਤੇ ਵਿਅਕਤੀਆਂ ਵੱਲੋਂ ਇੱਥੇ ਘਰ ਨੂੰ ਇੱਕ ਨਿਸ਼ਾਨਾ ਬਣਾਇਆ ਗਿਆ ਔਰ ਉਹਨਾਂ ਨੇ ਇੱਕ ਬੋਤਲ 'ਚ ਤੇਲ ਪਾ ਕੇ ਅ, ਉਸ ਨੂੰ ਅੱਗ ਲਗਾ ਕੇ ਗੇਟ ਦੇ ਉੱਤੇ ਸੁੱਟਿਆ ਹੈਗਾ ਔਰ ਗੇਟ ਨੂੰ ਜਿਸ ਨਾਲ ਅੱਗ ਲੱਗੀ ਹੈ। ਜਾਨੀ ਨੁਕਸਾਨ ਇਸ 'ਚ ਕੋਈ ਨਹੀਂ ਹੋਇਆ। ਸਾਨੂੰ ਜਦੋਂ ਪਤਾ ਲੱਗਿਆ, ਅਸੀਂ ਇਮੀਡੀਏਟਲੀ ਆਪਣੀ ਪੁਲਿਸ ਫੋਰਸ ਭੇਜੀ ਹੈ ਔਰ ਅਸੀਂ ਐਵੀਡੈਂਸਸ ਇਕੱਠੇ ਕੀਤੇ ਹੈ। ਸਟ੍ਰਿੰਜੈਂਟ ਸੈਕਸ਼ਨਸ 'ਚ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ। ਸਾਡੇ ਕੋਲ ਕੁਝ ਕਲੂਜ਼ ਹੈ ਔਰ ਜਲਦੀ ਜਿਹੜਾ ਹੈਗਾ ਦੋਸ਼ੀਆਂ ਨੂੰ ਫੜ ਲਿਆ ਜਾਏਗਾ।
ਕੀ ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੋ ਸਕਦੀ ਹੈ ਜੀ?
ਪਰਿਵਾਰ ਨਾਲ ਮੈਂ ਗੱਲ ਕੀਤੀ ਹੈ, ਮਾਤਾ ਜੀ ਨਾਲ।
ਜੀ।
ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੈ, ਨਾ ਹੀ ਇਹਨਾਂ ਨੂੰ ਕੋਈ ਐਕਸਟੋਰਸ਼ਨ ਕਾਲ ਆਈ ਹੈ, ਲੇਕਿਨ ਜਿਹੜੀ ਪੁਲਿਸ ਹੈ, ਸਾਰੇ ਐਂਗਲਸ ਤੇ ਅਸੀਂ ਕੰਮ ਕਰ ਰਹੇ ਹਾਂ, ਐਕਸਪਲੋਰ ਕਰ ਰਹੇ ਹਾਂ ਔਰ ਜਲਦੀ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਫੜ ਲਿਆ ਜਾਏਗਾ। ਦੇਖੋ, ਜਿੰਨੇ ਵੀ ਸਾਡੀ ਵਾਰਦਾਤਾਂ ਸਾਰੀਆਂ ਟਰੇਸ ਹੈਗੀਆਂ। ਅੱਜ ਵੀ ਅਰਲੀ ਮਾਰਨਿੰਗ ਅਸੀਂ ਸ਼ਾਹਕੋਟ ਦੇ ਏਰੀਏ ਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਔਰ ਨੋਟੋਰੀਅਸ ਦੋ ਲੋਕਲ ਗੈਂਗਸਟਰ ਸੀਗੇ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਔਰ ਦੋਨਾਂ ਦੇ ਲੈਗ ਸ਼ਾਟ ਹੋਇਆ।
ਜੀ।
ਤੇ ਜਿੰਨੀ ਵੀ ਵਾਰਦਾਤਾਂ ਸਾਡੀਆਂ ਟਰੇਸ ਹੈ, ਇਹ ਜਿਹੜੀ ਵਾਰਦਾਤ ਹੈ ਪੁਲਿਸ ਅ, ਲੱਗੀ ਹੋਈ ਹੈ ਔਰ ਇਹਨੂੰ ਜਲਦੀ ਅਸੀਂ ਟਰੇਸ ਕਰ ਲਾਂਗੇ।